ਬਿਕਰਮ ਜੀ ਨਾਲ ਮੁਲਾਕਤ ਕਰਕੇ ਆਇਓ ਕੀ ਕਿਹਾ ਤੁਹਾਰੇ ਸਾਹਮਣੇ ਅਸੀਂ ਅਖੇ ਸੀ ਜਦ ਮੈਂ ਇੱਥੇ ਪਹੁੰਚਿਆ ਮੈਮ ਫੇਸ ਇੱਧਰ ਰੱਖੋ ਜੀ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀਗੇ ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰક્ષાਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪ ਦੇ ਭਰਾ ਨੂੰ ਜਾਣੂ ਮਿਲੰਦਾ ਇਹ ਜੇਲ ਮੈਨੂਅਲ 'ਚ ਵੀ ਲਿਖਿਆ ਹੈਗਾ ਹੱਕ ਹੈਗਾ ਰਾਈਟ ਹੈਗਾ ਰਾਈਟ ਤਾਂ ਇਹ ਵੀ ਹੈਗਾ कि जेड़ा भी कैदी अंदर है अपने परिवार ਨੂੰ ਮਿਲ ਸਕਦੇ ਨੇ ਹਫਤੇ ਚ ਹਰ ਹਫਤੇ ਵੀ ਮਿਲ ਸਕਦੇ ਨੇ ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ ਲੇਕਿਨ ਸਵਾ ਮਹੀਨੇ ਤੋਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਪੀਰ ਜੀ ਹੋਣ ਮੈਂ ਹਾਂ ਮੇਰੇ ਪਿਤਾ ਜੀ ਹੋਣ ਪਰਾ ਹੋਣ ਜਿਨੇ ਨੇ ਵੀ ਜੇਕਰ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਸਾਨੂੰ ਸਿੱਧੇ ਮੁੰਬਈ ਕੋਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਕਿ ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ ਇਹ ਭਗਵੰਤਬਾਨ ਤੇ ਕੇਸ਼ਰੀਵਾਲ ਦੇ ਇਸ਼ਾਰੇ ਚ ਹੋ ਰਿਹਾ ਕਿਹਦੇ ਇਸ਼ਾਰੇ ਚ ਹੋ ਰਿਹਾ ਹੈ ਕਿਉਂ ਕਿਉਂਕਿ ਰੋਜ਼ ਇਹ ਨਾ ਦੇ ਕਰਤੂਤਾ ਨੂੰ 익ਸਪੋਜ਼ ਕਰਦਾ ਹੈ ਹੋਰ ਵਿਕਰਮ ਦੇ ਇਲਾਵਾ ਬੋਲਦਾ ਕੌਣ ਸੀ ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ ਜਿਹੜਾ ਸ਼ਰਿਆਮ ਲੁੱਟ ਪੰਜਾਬ ਦੀ ਹੋ ਰਹੀ ਹੈ ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ ਵਿਕਰਮ ਕਰਦਾ ਸੀ ਇਦੋਂ ਸਿੰਘ ਦਾ ਕੰਮ ਜਿਹੜੀ ਮੁਲਾਕਾਤ ਹੋਈ ਨਾਮ ਨੇ ਜੀ ਤਾਂ ਜਿਸ ਤਰ੍ਹਾਂ ਉਹਨਾਂ ਦਾ ਹਾਲਚਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਥੋੜੀ ਕਰ ਪਹਿਲੀ ਵਾਰ ਹੀ ਮਿਲਣ ਦਾ ਮੌਕਾ ਮਿਲਿਆ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ ਭਾਵੇਂ ਇਹਨਾਂ ਨੂੰ ਜਦ ਲੈ ਕੇ ਜਾਂਦੇ ਨੇ ਮੋਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤਾਂ ਇਹ ਕਰਕੇ ਕਿੱਚੇ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ ਗੈਂਗਸਟਰ ਜਿਹੜੇ ਖੂਫੀਆਂ ਨੇ ਉਹ ਤਾਂ ਜੇਲ੍ਹਾਂ ਦੇ ਵਿੱਚੋਂ ਬੈਠ ਕੇ ਇੰਟਰਵਿਊ ਦਿੰਦੇ ਨੇ ਜਿਹੜਾ ਇਹਨਾਂ ਦੇ ਮੰਤਰੀ ਹੈਗੇ ਉਹਨਾਂ ਨੂੰ ਹਸਪੀਟਲ ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਨਹੀਂ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ ਪਰਚਾ ਟੀਏ ਦਾ ਕਰਦੇ ਨੇ ਤੇ ਕੱਲ ਜਿਹੜਾ ਫਰੀਦਕੋਟ ਦੇ ਅੱਜ ਦੀ ਖਬਰ ਕੀ ਹੈ ਫਰੀਦਕੋਟ ਤੇ ਐਮਐਲਏ ਦਾ ਪਿਆ ਪਿਆ ਜਿਹਦੇ ਗੱਡੀ ਤੋਂ ਰੈਡ ਹੈਂਡਰ 350 ਗ੍ਰਾਮ ਅਸ਼ੇ ਹਿਰੋਇਨ ਦਾ ਫੜਿਆ ਗਿਆ ਤੋਲਣ ਵਾਲੀ ਮਸ਼ੀਨ ਹੋਵੇ ਨਾਲ ਫੜੀ ਗਈ ਗੱਡੀ ਖੁਦ ਚਲਾ ਰਿਆ ਸੀਗਾ ਉਹਦੇ ਉੱਤੇ ਪਰਚਾ ਬੋਲਸ ਨੇ ਕੱਲ ਕੈਨਸਲ ਕਰਤਾ ਕਿ ਜੀ ਸਾਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ਾ ਹੈ ਤਾਂ ਜਿਹੜੇ ਇਹਨਾਂ ਦੇ ਐਮ.ਐਲ.ਏ. ਵੇਚ ਰਹੇ ਨੇ ਇਹ ਸਰਕਾਰ ਖੋਪੇ ਸੀ ਇਹ ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ 'ਚ ਨਸ਼ਾ ਕਿੱਥੇ ਬੰਦਦਾ ਹੈ ਕੌਣ ਵੇਚਦਾ ਹੈਗਾ ਤੇ ਬੰਦਗਾ ਤਾਂ 4 ਸਾਲ ਤਾਂ ਇਹ ਬੰਦ ਕਿਉਂ ਨਹੀਂ ਕੀਤਾ ਅੱਜ ਵਿਕਰਮ ਨੂੰ ਬੰਦ ਕਰਤਾ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ ਲੋਕਾਂ ਦਾ ਧਿਆਨ ਭਟਕਾਉਣਾ ਚਾਹਦੀ ਏ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗਲਾ ਪੰਜਾਬ ਚ ਨੌਕਰੀਆਂ ਵਲੇ ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ ਉਹ ਆਪਸਾ ਤਾਕੀਦ ਨੇ ਐਮਐਸਪੀ ਕੀਤੇ ਨਾ ਉਹਨਾਂ ਦੀਆਂ ਜ਼ਮੀਨਾਂ ਹੜਪਰ ਚ ਆ ਗਏ ਨੇ ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਫਟਕਾਉਣ ਵਾਸਤੇ ਆ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ ਨਸ਼ੇ ਵਧਦੇਗੇ ਕਿਉਂਕਿ ਖੁਦ ਵੇਚਦੇ ਸੀਗੇ ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ ਡੀਏ ਦਾ ਕੇਸ ਤੇ ਡੀਏ ਦਾ ਕੀ ਅਸਤਾਇ ਚਲਾਨ ਪੇਸ਼ ਨਹੀਂ ਹੁਣ ਨਵਾਂ ਪਰਚਾ ਪਤਾ ਕਹਿੰ ਤੁਸੀਂ ਸਾਰਿਆਂ ਨੇ ਦੇਖਿਆ कि जद ठक्के दे नाल एक लेडी एमएलए ਦੇ ਘਰ ਚ ਆ ਗਏ ਅੰਦਰ ਵੜ ਗਏ ਕਿ ਤੁਸੀਂ ਸਾਰਿਆਂ ਦੱਸੋ ਤੁਸੀਂ ਸਾਰੇ ਕਿ ਵਿਕਰਮ ਨੇ ਕਿਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰਚਾ ਦਿੱਤਾ ਕਿ অবਸਟਰਕਸ਼ਨ ਆਫ अफसर ਨੂੰ ਆਪਣਾ ਕੰਮ ਕਰਨ ਤੋਂ অবਸਟਰਕ ਕਿਹੜਾ অবਸਟਰਕ ਕੀਤਾ ਤੁਹਾਡੇ ਅੱਖਾਂ ਦੇ ਸਾਹਮਣੇ ਸੋ ਝੂਠੇ ਪਰਚੇ ਹੋ ਰਹੇ ਨੇ ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜਾ ਇੱਕ एमएलए ਦੇ ਘਰ ਚ ਉਹਦੀ ਅਲਮਾਰੀਆਂ ਚੋਂ ਜਾ ਕੇ ਫਿਰੋਲਾ ਫਰੂਲੀ ਕਰਕੇ ਉਹਦੇ ਕੱਪੜਿਆਂ ਦੀ ਪਰਸਨਲ ਚੀਜ਼ਾਂ ਇਹ ਕਿਹੜਾ ਕਾਨੂੰਨ ਅਲਾਉ ਕੀਤਾ ਹੈ ਫਸਤੇ ਪਰਚਾ ਇਹਦਾ ਚ ਹੋਣਾ ਚਾਹੀਦਾ ਲੇਕਿਨ ਫਾਲਤੂ ਦੇ ਪਰਚੇ ਲਾਈ ਚਲ ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿਨੀ ਆਂ ਆਂਦਾ ਰੱਖ ਲੈ ਮਹੀਨਾ ਪਰ ਰੱਖ ਲੈ ਹੈਗਾ ਹੁਣ ਕੱਲ ਅਦਾਲਤ ਚ ਤੁਹਾਡੇ ਆਪ ਦੇ ਵਕੀਲ ਲੈ ਕੇ ਅਸੀਂ 6 ਮਹੀਨੇ ਨਹੀਂ ਛੱਡਾਂਗੇ 6 ਮਹੀਨੇ ਤੂੰ ਨਵੇਂ ਪਰਚੇ ਕਰੀ ਚਲ ਜਿਸ ਵੇਰ ਬਾਹਰ ਨਿਕਲੂਗਾ ਤੇਰੀ ਖੈਰ ਮੰਡੇ ਦਿਵਾਰੋ ਸੁਣਵਾਈ ਕਰੇਗਾ ਤੁਹਾਡੇ ਇਹ ਤੁਹਾਨੂੰ ਮੂਲ ਤੋਂ ਦੀ ਜਗ੍ਹਾ ਨਹੀਂ ਹੋਗੀ ਤੇ ਮੈਂ ਆ ਵੀ ਕਹਿ ਸਕਦੀ ਆ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ 4 ਸਾਲ ਨਿਕਲ ਗਏ ਪੂੰਛੀ ਤੁਹਾਡੀ ਰਹਿ ਰਹੀ ਹੈ ਜਿਹੜੀ ਜਿਤਨਾ ਵਿਕਰਮਜੀਠੇ ਅੰਦਰ ਰਹਿ ਕੇ ਰੱਬ ਦਾ ਨਾਮ ਲਿੱਤਾ ਜੀ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ ਚਾਹੇਗਾ 3 4 5 ਘੰਟੇ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਧਮਕ ਰਿਹਾ ਚੜ੍ਹਦੀ ਕਲਾ ਚਿਹਰਾ ਅੱਜ ਐਨੇ ਉਹਨੂੰ ਰਖੜੀ ਬਣ ਕੇ ਮੈਂ ਉਤੇ ਗੁਰੂ ਸਾਹਿਬ ਦੇ ਵਾਸਤੇ ਗੁਰੂ ਸਾਹਿਬ ਦੇ ਚਰਨਾਚਉਹ ਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲੈਕੀਆ ਨੂੰ ਝੂਠ ਨੂੰ ਧੋਕੇ ਨੂੰ ਐ ਹੀ ਬੇਬਾਕੀ ਦੇ ਨਾਲ ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ ਲੇਕਿਨ ਬਦਲਾਖੋਰੀ ਜ਼ਰੂਰ ਨਜ਼ਰ ਆਉਂਦੀ ਹੈ ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ 1.8000 ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ ਕਿਸਾਨਾਂ ਦੀ ਜੱਦੀ ਉਸਤੀ ਜਾਇਦਾ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਾਲਦੇ ਨੇ ਉਹ ਜ਼ਮੀਨ ਨੂੰ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਪ ਭਰਨ ਵਾਸਤੇ 35 ਹਜ਼ਾਰ ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈビング ਦਾ ਸਕੈਮ ਬਣਾਇਆ ਹੈਗਾ ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆਏ ਇਹ ਤਾਂ ਚਿੰਤਾ ਪਹਿਲੇ ਸੀ ਕਿ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਝਾੜਦਾ ਤੇ ਅੱਜ ਸਾਡੇ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ ਲੇਕਿਨ ਹੋਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋ ਕੇ ਪੰਜਾਬ ਦਾ ਭਵਿਕੀ ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉਠੂਗਾ ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਪਰਦਾ ਹੈ 65 ਹਜ਼ਾਰ ਸੋਨੇ ਵਰਗੀ ਜ਼ਮੀਨ ਜੇ ਇਹਨਾਂ ਨੇ ਬਿਲਡਰਾਂ ਨੂੰ ਦੇ ਦਿੱਤੀ ਤਾਂ ਢਿੱਡ ਦਾ ਆਪਣਾ ਢਿੱਡ ਨਹੀਂ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ ਵਿਜੀਲੈਂਸ ਵੱਲੋਂ ਵੱਡੀ ਚੀਜ਼ ਹੈ ਮੈਂ ਤੁਹਾਨੂੰ ਲੈ ਕੇ ਜਾਂਦਾ ਵਿਜੀਲੈਂਸ ਵੱਲੋਂ ਪਰਚਾ ਕੀਤਾ ਵਿਜੀਲੈਂਸ ਵੱਲੋਂ ਮਿਸ ਬਿਹੇਵ ਦਾ ਕਿਸ ਤਰ੍ਹਾਂ ਦੇਖ ਦੋ ਦੂਜਾ ਪਰਚਾ ਕੀਤਾ ਗਿਆ ਪੁਖਲਾਹਟ ਸਰਕਾਰ ਦੀ ਹੁਣ ਪਰਚੇ ਕੱਲ ਨਸ਼ੇ ਦੀ ਤੇ ਫਿਰ ਪਰਚੇ ਕਿ ਹੋ ਜਾਂਦੇ ਇਹਦੇ ਨਾਲ ਸਾਫ਼ ਹੈਗਾ ਕਿ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ ਕਿਉਂਕਿ ਹੈ ਹੀ ਨਹੀਂ ਕੁਝ ਤਾਂ ਮਿਲੂਗਾ ਵੀ ਕੁਝ ਨਹੀਂ ਹਾਂ ਵਿਕਰਮਜੀਠਾ ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਵੀ ਭਾਪਰੀ ਜੀਠਾ ਨੇ ਸਿਰਬ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ ਚ ਹਾਂ ਤੇ ਜਿਸ ਦਿਨ ਮੈਂ ਬਾਹਰ ਆ ਗਿਆ ਭਗਵੰਤ ਮਾਨ ਹੋ ਤਾਂ ਉਹਦੇ ਉਸ ਦਿਨ ਦੇ ਸੁਪਨੇ ਆਨੇ ਚਾਹੀਦੇ ਨੇ ਕਿਉਂਕਿ ਉਹ ਉਹਦੇ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਇਹ ਨੇ ਸੋਚਦਾ ਕਿ ਮੈਂ ਪਰਦਾ ਪਾ ਕੇ ਧਿਆਨ ਭਟਕਾ ਕੇ ਮੈਂ ਆ ਕੁਝ ਕਰ ਲਾਂਗਾ ਆਪਣੀ ਕੁਰਸੀ ਦੇ ਖਾਤਰ ਜਿੰਨੀ ਵੱਡੀ ਬਹੁਮਤ ਦੇ ਨਾਲ ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ ਉਹਨਾਂ ਵੱਡਾ ਵਿਸ਼ਵਾਸ ਘਾਟੇ ਨੇ ਲੋਕਾਂ ਨਾਲ ਕੀਤਾ ਹੈ ਚਿੱਕਾ ਕਢਵਾਉਣ ਵਾਰੀ ਕੁਝ ਕਿਹਾ ਉਹਨਾਂ ਨੇ ਚਿੱਕਾ ਕਢਵਾਉਣ ਵਾਰੀ ਨਿਕਲਣ ਗਿਆ ਦੀ ਲੋਕੀ ਘਟਣਗੇ ਇਹ ਤੁਸੀਂ ਦੇਖ ਲਓ ਦਿਨ ਦੂਰ ਨਹੀਂ ਜਿਸ ਦਿਨ ਵੋਟਾਂ ਆਣ ਗਿਆ ਨਾ ਇਹ ਝਾੜੂ ਨੂੰ ਜਿਹਨੂੰ ਕੀਤਾ ਇਹ ਝਾੜੂ ਲੋਕੀ ਤਿਆਰ ਬੈਠੇ ਨੇ ਗਿੱਟਾ ਚ ਆਏ ਨੰਦਨ ਕਹਿੰਦੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੋ ਅਸੀਂ ਭੱਜੀਏ ਕਿੱਥੇ ਮੰਡੇ ਮੰਡੇ ਸਮਾਗੀਆਂ ਮੰਡੇ ਕੋਈ ਤਾਂ ਮਾਨ ਹੋਇ ਤੇ ਇਹਨਾਂ ਦੇ 92 ਹੋਣ ਇਹ ਨਜ਼ਰ ਨਹੀਂ ਆਂਦੇ ਪੰਜਾਬ ਦੇ ਬਗਵਾਤ ਮੰਨ ਲਗਾਤਾਰ ਕਹਿ ਰਹੇ ਨੇ ਮੁੱਛ ਦਾ ਬੜੇ ਗੱਲ ਕਰਦੇ ਨੇ ਦੇਖੋ ਹੋਂ ਫਿਕਰਾਂ ਦੀ ਮੁੱਛਾ ਤੋਂ ਡਰਿਆ ਹੋਇਆ ਇੱਕ ਭੈਣ ਦੀ ਇੱਕ ਧਾਕੇਵਦੀ ਰਖਣੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ ਹਾਂ 250 ਬੀਬੀਆਂ ਅੰਦਰ ਗਿਆ ਮੈਨੂੰ ਕਹਿੰਦੇ ਰੁਕ ਜਾਓ ਗੱਡੀਆਂ ਰੋਕ ਤਿਆ ਮੈਂ ਕਿਹਾ ਮੈਂ ਵੀ ਇੱਥੇ ਖੜੀ ਹਾਂ ਅੱਜ ਰੋਕ ਕੇ ਦਿਖਾਓ ਅੱਜ ਸਵਾ ਮਹੀਨਾ ਮੈਂ ਕੁਛ ਬੋਲੀ ਨਹੀਂ ਤੁਹਾਡੇ ਤੋਂ ਮੰਗ ਕਰਦੀ ਰੇ ਅੱਜ ਹਰੇਕ ਦਾ ਹੱਕ ਹੈ ਮੈਂ ਵੀ ਖੜੀ ਆ ਖੜੀ ਰਾਵਾਂਗੀ ਇੱਥੇ ਜਦੋਂ ਤਾਈ ਮੈਨੂੰ ਪਰਮਿਸ਼ਨ ਮਿਲਦੀ ਨਹੀਂ ਫੇਰ ਭੱਜ ਕੇ ਗੇਟ ਖੋਲਿਆ ਨਾ ਰਾਤ ਮਿਲਦੀ ਉਮੀਦ ਆਗੇ ਕੋਰਟ ਦੇ ਸੁਣਵਾਈਆ ਸੁਣਵਾਈਆ ਜੀ ਅਕੀ ਉਹ ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ 6 ਮਹੀਨੇ ਬਾਹਰ ਨਹੀਂ ਆਉਂਦੇ ਨਾ ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਹੈ ਕੱਲ ਹੋਵੇ ਨਿਆਣੇ ਚੇ ਕਰਦਣਗੇ ਉਹਦੇ ਘਰ ਵਾਲੀ ਦੇ ਉੱਤੇ ਕਰਦਣਗੇ ਚਾਰ ਹੋਰ ਝੂਠੇ ਇਹਦੇ ਉੱਤੇ ਲਾ ਦੇਣਗੇ ਲੇਕਿਨ ਅਦਾਲਤ 'ਚ ਤਾਂ ਸਤਜੀ ਸੱਚ ਦੀ ਜਿੱਤ ਹੁੰਦੀ ਹੈ ਨਾ ਤਾਂ ਹੀ ਤਾਂ ਅੱਜ ਤਾਈਂ ਚਾਹਛੀਟ ਨਹੀਂ ਪੇਸ਼ ਕਰ ਪਾ ਰਹੇ ਇਸ ਦਾ ਕਮਿਆਜਾ ਆਮਾ ਦੀ ਪਾਰਟੀ ਨੂੰ ਤਾਂ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ ਸੋ ਫੇਰ ਫੂਕ ਤੋਂ ਇਹਨਾਂ ਦੀ ਆਪ